ਆਲੂ ਲੋ, ਗੋਭੀ ਲੋ। ਓ ਬਾਈ, ਸਬਜ਼ੀ ਦੇ ਜਾ ਯਾਰ, ਕੀ ਰੇਟ ਲਾਈ ਆ? ਲੈ ਲੈ, ਉਰੇ ਲੈ ਆ।
ਬਾਈ, ਕੀ ਰੇਟ ਲਾਈ ਗੋਭੀ?
10 ਰੁਪਏ ਕਿਲੋ ਗੋਭੀ।
ਆ ਬਾਈ, ਤੂੰ ਚੱਪਲਾਂ ਪਾਈ ਫਿਰਦਾ ਇੰਨੀ ਠੰਡ 'ਚ, ਬੂਟ ਬਾਟ ਪਾ ਲੈਣੇ ਸੀ। ਨਾਲੇ ਅੱਧੀ ਬਾਂਹ ਦੀ ਕੋਟੀ ਪਾਈ ਫਿਰਦਾ, ਕੋਈ ਜੈਕਟ ਜੁਕਟ ਹੈ ਨਹੀਂ ਤੇਰੇ ਕੋਲੇ?
ਬਾਊ ਜੀ, ਕੰਮ ਤਾਂ ਪਹਿਲਾਂ ਹੀ ਮੰਦਾ ਚੱਲਦਾ ਜੀ, ਉੱਤੋਂ ਮਾਤਾ ਬਿਮਾਰ ਆ। ਜਦੋਂ ਚਾਰ ਪੈਸੇ ਜੁੜ ਜਾਣਗੇ ਤੇ ਕੋਟੀ ਵੀ ਲੈ ਲਾਂਗੇ। ਤੁਸੀਂ ਗੋਭੀ ਦੱਸੋ ਕਿੰਨੀ ਲੈਣੀ ਆ?
ਚੱਲ ਕਿਲੋ ਗੋਭੀ ਕਰ ਦੇ ਯਾਰ।
ਹਲੋ ਜੀ।
ਬਾਈ, ਮੈਂ ਪੈਸੇ ਲੈ ਕੇ ਆਉਣਾ, ਤੂੰ ਜਦ ਤੀਂ ਅੱਗ ਸੇਕ ਲੈ, ਠਰਿਆ ਪਿਆ ਤੂੰ।
ਠੀਕ ਆ ਬਾਊ ਜੀ। ਬਈ ਆਹ ਤਾਂ ਬੂਟ ਹੀ ਮਚਾਈ ਜਾਂਦੇ ਯਾਰ। ਬੂਟ ਤਾਂ ਠੀਕ ਨੇ, ਜੇ ਇਹ ਬੂਟ ਮੈਨੂੰ ਮਿਲ ਜਾਣ ਤਾਂ ਮੇਰਾ ਤਾਂ ਸਿਆਲ ਲੰਘ ਜੂਗਾ।
ਆ ਲੈ ਬਈ ਤੇਰੇ ਪੈਸੇ। ਉਹ ਬਹਿ ਜਾ, ਬਹਿ ਜਾ, ਅੱਗ ਸੇਕ ਲੈ, ਕੋਈ ਨਹੀਂ, ਠੰਡ ਬੜੀ ਏ। ਕਹਿੰਦਾ ਤਾਂ ਚਾਹ ਬਣਾ ਲਿਆਉਣਾ।
ਨਹੀਂ ਨਹੀਂ, ਬਸ ਮਿਹਰਬਾਨੀ ਜੀ। ਬਾਊ ਜੀ, ਬੁਰਾ ਨਾ ਮੰਨੋ ਤਾਂ ਇੱਕ ਗੱਲ ਕਵਾਂ?
ਹਾਂ, ਪੁੱਛੋ।
ਆਹ ਬੂਟ ਤੇ ਕੱਪੜੇ ਤੁਸੀਂ ਸਾੜਨੇ ਹੀ ਨੇ।
ਹਾਂ ਬਾਈ, ਅਸੀਂ ਹਰ ਸਾਲ ਸਾੜ ਦਿੰਨੇ ਆ ਜਿਹੜੇ ਪੁਰਾਣੇ ਕੱਪੜੇ ਤੇ ਬੂਟ ਹੁੰਦੇ ਨੇ। ਨਾਲੇ ਤਾਂ ਘਰੋਂ ਕੂੜਾ ਖਤਮ ਹੋ ਜਾਂਦਾ ਤੇ ਨਾਲੇ ਅਸੀਂ ਅੱਗ ਸੇਕ ਲਈਦੀ, ਠੰਡ ਤੋਂ ਬਚ ਜੀਦਾ।
ਬਾਈ ਜੀ, ਆਹ ਬੂਟ ਤਾਂ ਨਵੇਂ ਹੀ ਪਏ ਆ ਤੇ ਪਾਏ ਜਾ ਸਕਦੇ ਆ, ਤੇ ਤੁਸੀਂ ਅੱਗ 'ਚ ਸਾੜੀ ਜਾਂਦੇ ਹੋ।
ਉਹ ਬਥੇਰੇ ਪਏ ਨੇ ਐਵੇਂ ਦੇ, ਰੁਲੀ ਜਾਂਦੇ ਨੇ। ਤੂੰ ਅੱਗ 'ਚ ਸੱਟ ਇਹਨੂੰ, ਅੱਗ ਸੇਕ ਕੇ ਗਰਮ ਹੋ।
ਬਾਊ ਜੀ, ਇਸ ਅੱਗ ਨੇ ਤਾਂ ਮੈਨੂੰ 10 ਮਿੰਟ ਗਰਮੀ ਦੇਣੀ ਆ, ਪਰ ਜੇ ਆਹ ਬੂਟ ਤੁਸੀਂ ਮੈਨੂੰ ਦੇ ਦਿਓ ਤਾਂ ਮੈਂ ਸਾਰਾ ਸਿਆਲ ਠੰਡ ਤੋਂ ਬਚ ਜਾਵਾਂਗਾ।
ਹਾਂ ਯਾਰ, ਮੈਂ ਤਾਂ ਕਦੇ ਆ ਸੋਚਿਆ ਹੀ ਨਹੀਂ। ਅਸੀਂ ਤਾਂ ਹਰ ਸਾਲ ਪਤਾ ਨਹੀਂ ਕਿੰਨੇ ਕੁ ਕੱਪੜੇ ਤੇ ਬੂਟ ਸਾੜ ਦਿੰਨੇ ਆ। ਬਾਈ, ਤੂੰ ਇੱਥੇ ਰੁਕ, ਮੈਂ ਤੈਨੂੰ ਹੋਰ ਕੱਪੜੇ ਤੇ ਬੂਟ ਲਿਆ ਕੇ ਦਿੰਨਾ, ਜੇ ਤੈਨੂੰ ਚੰਗੇ ਲੱਗੇ ਤਾਂ ਤੂੰ ਲੈ ਜੀਂ। ਆ ਲੈ ਬਈ, ਆ ਬੂਟ ਤੇ ਕੱਪੜੇ ਆ, ਤੂੰ ਸਾਰੇ ਹੀ ਰੱਖ ਲੈ, ਜਿਹੜੇ ਤੈਨੂੰ ਚਾਹੀਦੇ ਹੋਏ ਤੂੰ ਰੱਖ ਲਈਂ, ਬਾਕੀ ਕਿਸੇ ਗਰੀਬ ਨੂੰ ਦੇ ਦੀਂ।
ਬਾਊ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਕੱਪੜੇ ਤੇ ਬੂਟ ਦਿੱਤੇ।
ਉਹ ਨਹੀਂ ਬਈ, ਇਹ 'ਚ ਧੰਨਵਾਦ ਵਾਲੀ ਕਿਹੜੀ ਗੱਲ ਆ, ਅਸੀਂ ਤਾਂ ਅੱਗ ਹੀ ਲਾਉਣੀ ਸੀ, ਨਾਲੇ ਤੇਰੇ ਕੰਮ ਆ ਜਾਣਗੇ।